ਕਾਂਗਰਸ ਨੇ ਇੱਕ ਵਾਰ ਫਿਰ ਉਮੀਦਵਾਰ ਐਲਾਨੇ ਨੇ, ਪਰ Punjab ਦੇ ਉਮੀਦਵਾਰ ਅਜੇ ਵੀ ਗਾਇਬ ਨੇ।
ਲਿਸਟ ਦਿੱਤੀ ਹੈ ਕਾਂਗਰਸ ਨੇ ਗਿਆਰਾਂ ਉਮੀਦਵਾਰਾਂ ਦੀ, ਗਿਆਰ੍ਹਵੀਂ ਲਿਸਟ ਲਿਸਟ ਦਿੱਤੀ ਹੈ, ਉਹਦੇ ਵਿੱਚ Punjab ਗਾਇਬ ਆ। Punjab ਗਾਇਬ ਹੋਣ ਨੂੰ ਲੈ ਕੇ ਤਿੰਨ ਚਾਰ ਗੱਲਾਂ ਸਮਝ ਚ ਆਉਂਦੀਆਂ ਨੇ।
ਹੂੰ
ਪਹਿਲੀ ਗੱਲ ਤਾਂ ਇਹ ਗੱਲ ਸਮਝ ਚ ਆਉਂਦੀ ਆ ਕਿ Punjab ਦੇ ਵਿੱਚ ਅਜੇ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਆਪਸ ਵਿੱਚ ਗੱਠਜੋੜ ਹੋਣ ਦੀਆਂ ਸੰਭਾਵਨਾਵਾਂ ਮੌਜੂਦ ਨੇ। ਨਹੀਂ ਇਕੱਠੇ ਹੋਵੋਗੇ ਤੁਹਾਨੂੰ ਕੁੱਟਣਗੇ, ਫਿਰ ਇਹ ਤੁਹਾਡੇ ਤੋਂ ਵੋਟਾਂ ਪੜ ਜਾਣਗੀਆਂ, ਫਿਰ ਬੀਜੇਪੀ ਕੋਈ ਸੀਟ ਲਿਜਾ ਸਕਦੀ ਹੈ। ਇਕੱਠੇ ਤੁਸੀਂ ਹੋ ਜਾਂਦੇ ਹੋ ਤਾਂ ਵਧੀਆ ਗੱਲ ਹੈ। ਕਾਂਗਰਸੀ ਲੀਡਰਸ਼ਿਪ Punjab ਵਾਲੀ ਕਹਿੰਦੀ ਹੈ ਵੀ ਅਸੀਂ ਇਕੱਠੇ ਇਹਨਾਂ ਨਾਲ ਹੋਣਾ ਹੀ ਨਹੀਂਗਾ, ਆਮ ਆਦਮੀ ਪਾਰਟੀ ਤੇ ਟੁੱਟੀ ਖਤਮ ਹੋ ਚੁੱਕੀ ਪਾਰਟੀ ਹੈ ਕਹਿੰਦੇ।
ਕਾਂਗਰਸ ਨੇ ਇੱਕ ਵਾਰ ਫਿਰ ਉਮੀਦਵਾਰ ਐਲਾਨੇ ਨੇ, ਪਰ Punjab ਦੇ ਉਮੀਦਵਾਰ ਅਜੇ ਵੀ ਗਾਇਬ ਨੇ। ਲਗਾਤਾਰ ਸੂਚੀਆਂ ਜਾਰੀ ਹੋ ਰਹੀਆਂ ਨੇ, ਲਿਸਟਾਂ ਆ ਰਹੀਆਂ ਨੇ, ਮੰਥਨ ਚੱਲ ਰਿਹਾ ਹੈ, ਪਰ Punjab ਦਾ ਕੋਈ ਵੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਜਾ ਰਿਹਾ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਨੰਬਰ ਲੈ ਗਈ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਅੱਠ ਉਮੀਦਵਾਰ ਐਲਾਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੁਸ਼ੀਲ ਰਿੰਕੂ ਭਾਜਪਾ 'ਚ ਚਲੇ ਗਏ, ਸੱਤ ਬਚੇ ਤੇ ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ ਹੈ ਤੇ ਮਾਲਵਿੰਦਰ ਸਿੰਘ ਕੰਗ, ਜੋ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ Punjab ਦੇ, ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਤੇ ਇੱਕ ਇਹ ਵੀ ਕਿਆਸਰਾਈਆਂ ਸੀਗੀਆਂ ਅਕੀਦਾ ਸਾਹਿਬ ਕਿ ਸ਼ਾਇਦ ਇਹਨਾਂ ਦਾ ਦੁਬਾਰਾ ਕੋਈ ਸਮਝੌਤਾ ਹੋ ਸਕਦਾ ਹੈ, ਗੱਠਜੋੜ ਹੋ ਸਕਦਾ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਪਰ ਜਿਵੇਂ ਹੁਣ ਦੋ ਉਮੀਦਵਾਰ ਹੋਰ ਐਲਾਨ ਦਿੱਤੇ ਨੇ ਤਾਂ ਮਤਲਬ ਇਹ ਤਾਂ ਹੁਣ ਕਿਆਸਰਾਈਆਂ ਖਤਮ ਹੋ ਗਈਆਂ।
ਦੋ ਉਮੀਦਵਾਰ ਵੀ ਐਲਾਨੇ ਗਏ, ਚਲੋ ਚੱਬੇਵਾਲ ਨੂੰ ਤਾਂ ਹੁਣੇ ਜੀ ਕਾਂਗਰਸ ਚੋਂ ਆਇਆ ਸੀ ਮੇਰੇ ਖਿਆਲ 'ਚ ਜੀ, ਤੇ ਮਲਵਿੰਦਰ ਸਿੰਘ ਕੰਗ ਬੁਲਾਰੇ ਹੈਗੇ ਆ ਆਮ ਆਦਮੀ ਪਾਰਟੀ ਦੇ।
ਹੂੰ ਹਾਂਜੀ
ਇਹਨਾਂ ਨੂੰ ਮਤਲਬ ਕਿ ਵੀ ਉਹ ਚੋਣ ਦੇ ਵਿੱਚ ਉਹ ਸੀਗਾ, ਚੱਬੇਵਾਲ ਦਾ ਵੀ ਸੀਗਾ, ਦੋਵਾਂ ਦਾ ਸੀਗਾ ਵੀ ਦੋਵਾਂ ਨੂੰ ਟਿਕਟ ਮਿਲੇਗੀ ਇਹਨਾਂ ਨੂੰ।
ਜੀ।
ਤੇ ਵੈਸੇ ਨਾ ਜਿਹੜੇ ਦਲ ਬਦਲ ਕੇ ਆਉਂਦੇ ਨੇ, ਆਪਾਂ ਇੱਥੇ ਚਰਚਾ ਕੀਤੀ ਸੀ, ਤੇ ਕੱਲ੍ਹ ਨੂੰ ਫੇਰ ਕੋਈ ਦਲ ਬਦਲਣ ਵਾਲਾ ਬੰਦਾ ਫੇਰ ਵਾਪਸ ਚਲੇ ਜਾਂਦਾ ਉੱਧਰ, ਫੇਰ ਕੀ ਕਰੇਗੀ ਆਮ ਆਦਮੀ ਪਾਰਟੀ?
ਹੂੰ
ਵੈਸੇ ਤਾਂ ਬਹੁਤ ਸਾਰੇ ਬੰਦੇ ਦੂਜੀਆਂ ਪਾਰਟੀਆਂ ਦੇ ਬੰਦੇ ਨੇ ਜੀ, ਉਹ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਵਾਲੇ ਬੰਦੇ ਵੀ ਹੈਗੇ ਆ, ਲੀਡਰ ਵੀ ਹੈਗੇ ਆ। ਇੱਕ ਨਵਾਂ ਨਿਜ਼ਾਮ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਸੀ ਆਮ ਆਦਮੀ ਪਾਰਟੀ ਨੇ ਕਿ ਨਵਾਂ ਨਿਜ਼ਾਮ ਅਸੀਂ ਪੈਦਾ ਕਰਾਂਗੇ, ਤੇ ਨਵੇਂ ਨਿਜ਼ਾਮ ਦੇ ਵਿੱਚ ਉਹੀ ਗੱਲ ਆ ਗਈ ਕਿ ਨਵੀਂ ਬੋਤਲ ਵਿੱਚ ਕਹਿੰਦੇ ਪੁਰਾਣੀ ਸ਼ਰਾਬ, ਇਦਾਂ ਦੀ ਗੱਲ ਕਰਿਆ ਕਰਦੇ ਨੇ ਕੋਈ, ਤੇ ਉਹ ਇਦਾਂ ਦੇ ਚੱਲ ਰਿਹਾ ਕੰਮ, ਕੋਈ ਨਵਾਂਪਣ ਨਹੀਂ ਆ ਰਿਹਾ ਸਾਹਮਣੇ ਕਿ ਪੁਰਾਣੇ ਬੰਦੇ ਨੂੰ ਟਿਕਟ, ਜਿਹੜੇ ਕਿ ਪੁਰਾਣੇ ਰਵਾਇਤੀ ਪਾਰਟੀ ਦੇ ਬੰਦੇ ਨੇ ਉਹ ਟਿਕਟ ਦੇ ਦਿੱਤੀ, ਸੁਸ਼ੀਲ ਰਿੰਕੂ ਨੂੰ ਦਿੱਤੀ, ਕੀ ਕੀ ਅਸਰ ਹੋਇਆ?
ਹੂੰ ਹੂੰ
ਅਸਰ ਹੋਇਆ ਕਿ ਸ਼ਰੇਆਮ ਗਰਦਨ ਵਿੱਚ ਮੁੱਕਾ ਮਾਰ ਕੇ ਉਹ ਦੂਜੀ ਪਾਰਟੀ ਸ਼ਾਮਲ ਹੋ ਗਿਆ।
ਸ਼ਾਮਲ ਹੋ ਗਿਆ ਨਾ। ਵੈਸੇ Punjab ਦੇ ਵਿੱਚ ਜਿਹੜਾ ਇਹ ਚੱਲ ਰਿਹਾ ਨਾ ਜੀ, ਦੂਜੀਆਂ ਪਾਰਟੀਆਂ ਦੇ ਆਏ ਬੰਦਿਆਂ ਨੂੰ ਆਪਣੀਆਂ ਪਾਰਟੀਆਂ ਨੂੰ ਪਰਵਾਹ ਨਹੀਂ ਕਰਨੀ। ਪਟਿਆਲੇ ਦੇ ਵਿੱਚ ਤੁਸੀਂ ਦੇਖ ਲਓ, ਪਟਿਆਲੇ ਦੇ ਵਿੱਚ ਕੁੰਦਨ ਗੋਗੀਆ ਵਰਗੇ ਬੰਦਿਆਂ ਨੇ ਬੜੀ ਮਿਹਨਤ ਕੀਤੀ, ਨਿੱਠ ਕੇ ਮਿਹਨਤ ਕੀਤੀ ਤੇ ਹਨ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਲੈ ਕੇ ਜੁੜੇ ਹੋਏ ਰਹੇ ਉਹ।
ਹੂੰ
ਅੰਨਾ ਹਜ਼ਾਰੇ ਦੇ ਅੰਦੋਲਨ ਤੋਂ, ਅੰਨਾ ਹਜ਼ਾਰੇ ਦੀ ਇੱਥੇ ਜਦੋਂ ਆਏ ਸੀਗੇ ਉਹਨਾਂ ਨੇ ਸਵਾਗਤ ਕੀਤਾ ਸੀਗਾ ਸ਼ੁਰੂ 'ਚ। ਕੇਜਰੀਵਾਲ ਜਦੋਂ ਸ਼ੁਰੂ 'ਚ ਇੱਥੇ ਆਏ ਉਹਦਾ ਸਵਾਗਤ ਕੀਤਾ ਸੀਗਾ, ਜੋਗਿੰਦਰ ਯਾਦਵ ਨਾਲ ਸੀਗੇ ਉਸ ਟਾਈਮ। ਤੇ ਬੜੇ ਦੇਰ ਤੋਂ ਮਿਹਨਤ ਕਰ ਰਹੇ ਨੇ, ਬੰਦਾ ਬੜਾ ਮਿਹਨਤੀ ਆ, ਸਮਾਜ ਸੇਵਕ ਬੰਦਾ। ਪਰ ਜਦੋਂ ਟਿਕਟ ਦੇਣ ਦੀ ਗੱਲ ਆਈ, ਟਿਕਟ ਦਾ ਦਾਅਵੇਦਾਰ ਸੀਗਾ ਪਟਿਆਲੇ ਤੋਂ, ਟਿਕਟ ਦੇਣ ਦੀ ਗੱਲ ਆਈ ਤਾਂ ਨਵਾਂ ਬੰਦਾ ਆਇਆ ਅਜੀਤਪਾਲ ਸਿੰਘ ਕੋਹਲੀ, ਕੱਲ੍ਹ ਹਲੇ ਆਇਆ ਸੀਗਾ, ਨਾਲ ਦੇ ਟਿਕਟ ਦੇ ਦਿੱਤੀ ਉਹਨੂੰ,
ਹੂੰ
ਕਿਉਂਕਿ ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਤੇ ਹੁਣ ਉਹ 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 ਮੰਗ ਰਿਹਾ ਮੰਤਰੀ ਪਦ, ਹੁਣ ਅਜੀਤਪਾਲ ਕੋਹਲੀ ਵੀ ਸਾਨੂੰ ਮੰਤਰੀ ਪਦ ਦੇ ਦਿਓ। ਐਦਾਂ ਬਹੁਤ ਸਾਰੀਆਂ ਉਦਾਹਰਨਾਂ ਨੇ। ਆਹ ਹੁਣੇ ਜੇ ਪਿਛਲੇ ਵਾਰ ਚੋਣ ਲੜੀ ਸੀ ਨਾ ਜੀ ਉਹਨਾਂ ਨੇ, ਜਿਹੜੇ ਇਹ ਗੁਰਚਰਨ ਸਿੰਘ ਟੌਹੜਾ ਦੀ ਧੀ ਹੈਗੀ ਹੈ ਕੁਲਦੀਪ ਕੌਰ ਟੌਹੜਾ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ ਸੀਗੀ, ਇਹਨੂੰ ਟਿਕਟ ਦੇ ਦਿੱਤੀ ਸਨੌਰ ਤੋਂ, ਹਾਰ ਗਈ। ਜਦੋਂ ਹਾਰ ਗਈ ਉਹ ਮੁੜ ਕੇ ਫਿਰ ਵਾਪਸ ਚਲੀ ਗਈ। ਤੇ ਇਦਾਂ ਦੇ ਬਹੁਤ ਸਾਰੇ ਨੇਤਾ ਹੈਗੇ ਨੇ ਜਿਹੜੇ ਕਿ ਦੂਜੀਆਂ ਪਾਰਟੀਆਂ ਚੋਂ, ਰਵਾਇਤੀ ਪਾਰਟੀਆਂ ਤੋਂ ਆਏ ਤੇ ਉਹਨਾਂ ਨੂੰ ਜਿਹੜਾ ਕਿ ਰਵਾਇਤੀ ਪਾਰਟੀਆਂ ਚੋਂ ਹਟਾ ਦਿੱਤਾ ਗਿਆ ਤੇ ਉਹ ਫਿਰ ਟਿਕਟ ਦੇ ਦਿੱਤੀ ਤੇ ਵਾਪਸ ਭੱਜ ਗਏ। ਫਿਰ ਉਹ ਟਿਕਟ ਦੇ ਲਾਲਚ ਨਾਲ ਆਏ ਸੀਗੇ ਜੀ, ਉਹ ਟਿਕਟ ਦੇ ਲਾਲਚ ਨਾਲ ਆਏ ਸੀ, ਟਿਕਟ ਦੇ ਮਿਲ ਗਈ, ਟਿਕਟ ਹਾਰ ਗਏ ਤਾਂ ਭੱਜ ਗਏ। ਐਦਾਂ ਦੇ ਬੰਦੇ ਸੀਗੇ। ਆ ਜਿੱਦਾਂ ਸੀਗਾ ਉਹ ਆਪਣਾ ਸੁਖਪਾਲ ਖਹਿਰਾ, ਐਲ ਓ ਪੀ ਬਣਾਇਆ ਉਹਨੂੰ, ਪਰ ਮਾਲ ਮੇਚ ਨਹੀਂ ਆਈ ਉਹਦੀ, ਵਾਪਸ ਚਲੇ ਗਏ।
ਹੂੰ
ਤੇ ਹੁਣ ਉਮੀਦਵਾਰ ਜਿਹੜੇ ਹੈਗੇ ਆ, ਲਿਸਟ ਦੇਤੀ ਆ ਕਾਂਗਰਸ ਨੇ ਗਿਆਰਾਂ ਉਮੀਦਵਾਰਾਂ ਦੀ, ਗਿਆਰ੍ਹਵੀਂ ਲਿਸਟ ਲਿਸਟ ਦਿੱਤੀ ਆ, ਉਹਦੇ ਵਿੱਚ Punjab ਗਾਇਬ ਆ। Punjab ਗਾਇਬ ਹੋਣ ਨੂੰ ਲੈ ਕੇ ਤਿੰਨ ਚਾਰ ਗੱਲਾਂ ਸਮਝ ਚ ਆਉਂਦੀਆਂ ਨੇ।
ਹੂੰ
ਪਹਿਲੀ ਗੱਲ ਤਾਂ ਇਹ ਗੱਲ ਸਮਝ ਚ ਆਉਂਦੀ ਆ ਕਿ Punjab ਦੇ ਵਿੱਚ ਅਜੇ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਆਪਸ ਵਿੱਚ ਗੱਠਜੋੜ ਹੋਣ ਦੀਆਂ ਸੰਭਾਵਨਾਵਾਂ ਮੌਜੂਦ ਨੇ ਅਜੇ ਵੀ। ਮੱਲਿਕਾਰਜੁਨ ਖੜਗੇ ਤਾਂ ਕਹਿੰਦੇ ਆ ਕਿ ਇਕੱਠੇ ਹੋ ਜਾਓ, ਨਹੀਂ ਇਕੱਠੇ ਹੋਵੋਗੇ ਤੁਹਾਨੂੰ ਕੁੱਟਣਗੇ, ਫਿਰ ਇਹ ਤੁਹਾਡੇ ਤੋਂ ਵੋਟਾਂ ਪੜ ਜਾਣਗੀਆਂ, ਫਿਰ ਬੀਜੇਪੀ ਕੋਈ ਸੀਟ ਲਿਜਾ ਸਕਦੀ ਆ। ਇਕੱਠੇ ਤੁਸੀਂ ਹੋ ਜਾਂਦੇ ਹੋ ਤਾਂ ਵਧੀਆ ਗੱਲ ਹੈ, ਇਹ ਗੱਲ ਆ ਗਈ। ਕਾਂਗਰਸੀ ਲੀਡਰਸ਼ਿਪ Punjab ਵਾਲੀ ਕਹਿੰਦੀ ਹੈ ਵੀ ਅਸੀਂ ਇਕੱਠੇ ਇਹਨਾਂ ਨਾਲ ਹੋਣਾ ਹੀ ਨਹੀਂਗਾ, ਆਮ ਆਦਮੀ ਪਾਰਟੀ ਤੇ ਟੁੱਟੀ ਖਤਮ ਹੋ ਚੁੱਕੀ ਪਾਰਟੀ ਹੈ ਕਹਿੰਦੇ। ਇੱਕ ਤਾਂ ਗੱਲ ਇਹ ਆ। ਦੂਜੀ ਗੱਲ ਇਹ ਆ ਕਿ ਟਿਕਟਾਂ ਦਾ ਕਾਂਗਰਸ ਵੱਲੋਂ ਐਲਾਨ ਨਾ ਕਰਨਾ, ਇਹਦਾ ਇੱਕ ਰਵਾਇਤ ਆ ਕਾਂਗਰਸ ਦੀ ਕਿ ਉਹ ਟਿਕਟਾਂ ਦਾ ਐਲਾਨ ਬੜੀ ਦੇਰੀ 'ਚ ਕਰਦੀ ਹੁੰਦੀ ਹੈ, ਭਾਵੇਂ ਕਿ ਐਤਕੀ ਬਹੁਤ ਛੇਤੀ ਕਰਤਾ ਉਹਨਾਂ ਨੇ। ਤੇ ਉਹ ਨਾ ਕਰਨ ਦਾ ਕਾਰਨ ਇਹ ਵੀ ਕੱਲ੍ਹ ਨੂੰ ਜਿੱਦਾਂ ਕਿ ਤੁਹਾਡੇ ਰਿੰਕੂ ਵਰਗੇ ਬੰਦੇ ਆ, ਬਿੱਟੂ ਵਰਗੇ ਬੰਦੇ ਗਏ ਨੇ ਜੀ ਭਾਜਪਾ ਦੇ ਵਿੱਚ, ਕਿਤੇ ਆਪਾਂ ਉਮੀਦਵਾਰ ਐਲਾਨ ਦਈਏ ਇਹਨਾਂ ਨੂੰ ਵੀ ਤੂੰ ਉਮੀਦਵਾਰ ਆ ਭਾਈ, ਤੇ ਉਮੀਦਵਾਰੀ ਚਲੇ ਜਾਵੇ ਉੱਥੇ ਬੀਜੇਪੀ ਦੇ ਵਿੱਚ।
ਕੀ ਪਤਾ ਲੱਗਦਾ ਕਿੱਥੇ ਬੀਜੇਪੀ ਕਿਹਨੂੰ ਸੱਟ ਮਾਰ ਦੇਵੇ। ਉਹ ਤਰੇੜ ਭਾਲਣ ਵਾਲੀ ਗੱਲ ਹੁੰਦੀ ਆ, ਜਿਵੇਂ ਕੀੜੀ ਤਰੇੜ ਭਾਲਦੀ ਆ, ਮਾੜੀ ਜਿਹੀ ਤਰੇੜ ਮਿਲ ਗਈ। ਕਮਜ਼ੋਰ ਕੜੀ ਕਿਹੜੀ ਆ, ਜਿਹੜੀ ਕਮਜ਼ੋਰ ਕੜੀ ਉਹਨੂੰ ਫੜ ਲਓ ਆਪਾਂ, ਜਲਦੀ ਟੁੱਟ ਜਾਏਗਾ ਸੰਗਲ, ਠੀਕ ਹੈ ਨਾ ਜੀ। ਇਸ ਕਰਕੇ ਵੀ ਇਹ ਵੀ ਕਾਰਨ ਹੋ ਸਕਦਾ ਵੀ ਤਾਂ ਨਹੀਂ ਐਲਾਨ ਐਲਾਨ ਕਰ ਰਹੇ। ਵੈਸੇ ਪੰਜਾਬ ਦੇ ਵਿੱਚ ਗੱਠਜੋੜ ਦੀ ਰਾਜਨੀਤੀ ਇਸ ਵਾਰੀ ਖਤਮ ਹੋ ਗਈ ਧਰਮਿੰਦਰ ਜੀ।
ਹੂੰ
Punjab ਦੇ ਵਿੱਚ ਗੱਠਜੋੜ ਦੀ ਰਾਜਨੀਤੀ ਇਸ ਵਾਰੀ ਨਹੀਂ ਨਹੀਂ ਰਹੀ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਸੀਗਾ, ਨਹੀਂ ਹੈਗਾ ਇਸ ਵਾਰੀ।
ਹੂੰ
ਉਹਨਾਂ ਨੇ ਬਸਪਾ ਨਾਲ ਕਰ ਰਿਹਾ ਸੀਗਾ ਸਮਝੌਤਾ, ਸ਼੍ਰੋਮਣੀ ਅਕਾਲੀ ਦਲ ਨੇ, ਉਹ ਵੀ ਖਤਮ ਹੋ ਗਿਆ। ਕਾਂਗਰਸ ਨਾਲ ਸਮਝੌਤਾ ਹੁੰਦਾ ਸੀ ਪਹਿਲਾਂ ਇਹਨਾਂ ਦਾ, ਜਿਹੜੇ ਖੱਬੇ ਪੱਖੀਆਂ ਧਿਰਾਂ ਹੁੰਦੀਆਂ ਸੀਗੀਆਂ, ਉਹ ਵੀ ਖਤਮ ਹੋ ਗਿਆ। ਹੁਣ ਇੰਡੀਆ ਗੱਠਜੋੜ ਦੇ ਵਿੱਚ ਕਾਂਗਰਸ ਦੇ ਨਾਲ ਜਿਹੜੇ ਖੱਬੇ ਪੱਖੇ ਧਿਰਾਂ ਕਿਤੇ ਨਜ਼ਰ ਨਹੀਂ ਤੁਹਾਨੂੰ ਆ ਰਹੀਆਂ।
ਹੂੰ
ਸੀਪੀਆਈ, ਸੀਪੀਐਮ, ਸੀਪੀਆਈਐਮਐਲ ਵਗੈਰਾ ਵਗੈਰਾ ਕਿੰਨੀਆਂ ਪਾਰਟੀਆਂ ਨੇ। ਥੋੜ੍ਹਾ ਜਿਹਾ ਉਹ ਸਾਹ ਚੱਕਦੇ ਫਿਰਦੇ ਆ ਮਾੜਾ ਜਿਹਾ ਰਾਮੂਵਾਲੀਆ ਸਾਹਿਬ, ਬਲਵੰਤ ਸਿੰਘ ਰਾਮੂਵਾਲੀਆ, ਵੀ ਆਪਣੀ ਜਿਹੜੀ ਪਾਰਟੀ ਪਹਿਲਾਂ ਖਤਮ ਹੋ ਚੁੱਕੀ ਉਸ ਪਾਰਟੀ ਨੂੰ ਚੱਕ ਲਈਏ ਆਪਾਂ ਉੱਪਰ ਉਹਨੂੰ, ਉਹ ਥੋੜ੍ਹਾ ਜਿਹਾ ਫਿਰਦੇ ਦਮ ਮਾਰਦੇ ਤੇ, ਪਰ ਹੋਈ ਕੋਈ ਗੱਲ ਨਹੀਂ ਐਸੀ। ਤੇ ਬੀਜੇਪੀ ਦਾ ਸਮਝੌਤਾ ਆਪਾਂ ਨੂੰ ਪਤਾ ਹੀ ਹੈ ਵੀ ਟੁੱਟ ਚੁੱਕਿਆ, ਤੇ ਕਾਂਗਰਸ ਦਾ ਵੀ, ਸ਼੍ਰੋਮਣੀ ਅਕਾਲੀ ਦਲ ਦਾ ਵੀ, ਤੇ ਉਹ ਉਹ ਵੀ ਅੱਡ ਲੜ ਰਹੇ ਨੇ। ਮਾਨ ਦਲ ਮਾਨ ਦਲ ਵਿੱਚੋਂ ਇੱਕ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਲੱਗ ਹੋ ਗਿਆ, ਉਹ ਅਲੱਗ ਚੋਣ ਲੜ ਰਿਹਾ, ਠੀਕ ਹੈ ਨਾ ਜੀ।
ਹੂੰ
ਤੇ ਹੋਰ ਅਕਾਲੀ ਦਲ ਕਿੰਨੇ ਨੇ ਜੀ, ਅਲੱਗ-ਅਲੱਗ ਚੋਣਾਂ ਲੜ ਰਹੇ ਨੇ। ਕੋਈ ਗੁਰਦੀਪ ਸਿੰਘ ਦਾ ਅਕਾਲੀ ਦਲ ਹੈ ਜੀ, ਕੋਈ ਉੱਨੀ ਸੌ ਵੀਹ ਅਕਾਲੀ ਦਲ ਹੈ ਜੀ, ਕੋਈ ਪੰਥਕ ਅਕਾਲੀ ਦਲ ਹੈ ਜੀ, ਕੋਈ ਕਿੰਨੇ ਉਹ ਅਲੱਗ-ਅਲੱਗ, ਸਾਰੇ ਅਲੱਗ-ਅਲੱਗ ਫਿਰਦੇ ਨੇ, ਕੋਈ ਇਕੱਠੇ ਨਹੀਂ ਹੈਗੇ। ਬਲਕਿ Punjab ਦੇ ਵਿੱਚ ਗੱਠਜੋੜ ਦੀ ਰਾਜਨੀਤੀ ਇਸ ਵਾਰੀ ਖਤਮ ਹੈ।
ਹੂੰ
ਇਸ ਵਾਰੀ ਕੋਈ ਗੱਠਜੋੜ ਨਹੀਂ ਕਿਸੇ ਨਾਲ ਹੈਗਾ। ਇਸ ਵਾਰੀ ਇਕੱਲੇ ਇਕੱਲੇ ਚੋਣ ਲੜ ਰਹੇ ਨੇ ਸਾਰੇ। ਇਹੀ ਗੱਲ ਆ ਨਾ, ਮੇਰੇ ਖਿਆਲ 'ਚ ਤਾਂ ਕੋਈ ਪਾਰਟੀਆਂ ਨਹੀਂ ਰਹੀਆਂ ਵੀ ਇਕੱਲੇ ਇਕੱਲੇ ਚੋਣ ਲੜ ਰਹੇ ਨੇ।
ਬਿਲਕੁਲ ਜੀ। ਹੂੰ
ਕਾਂਗਰਸ ਅੱਡ ਆਪਣੀ ਡਫਲੀ ਵਜਾਵੇਗੀ, ਅਕਾਲੀ ਦਲ ਅੱਡ, ਆਮ ਆਦਮੀ ਪਾਰਟੀ ਅੱਡ। ਕਈ ਥਾਵਾਂ ਤੇ ਪੰਜ ਧਿਰੀ ਚਾਰ ਧਿਰੀ ਮੁਕਾਬਲਾ ਹੈਗਾ,
ਹੂੰ
ਕਈ ਥਾਵਾਂ ਤੇ ਪੰਜ ਧਿਰੀ ਮੁਕਾਬਲਾ ਵੀ ਹੈਗਾ। ਇਹੋ ਜਿਹੇ ਵੀ ਇਹੋ ਜਿਹੇ ਇਲਾਕੇ ਵੀ ਹੈਗੇ ਨੇ, ਜਿਵੇਂ ਕਿ ਸੰਗਰੂਰ।
ਹੂੰ
ਸੰਗਰੂਰ 'ਚ ਪੰਜ ਧਿਰੀ ਮੁਕਾਬਲਾ ਹੋਏਗਾ ਕਿ ਸਿਮਰਨਜੀਤ ਸਿੰਘ ਮਾਨ ਵੀ ਉੱਥੇ ਕੈਂਡੀਡੇਟ ਇਸ ਟਾਈਮ ਤਕੜਾ ਹੈਗਾ, ਮਾੜਾ ਕੈਂਡੀਡੇਟ ਨਹੀਂ ਹੈਗਾ ਉਹ ਵੀ, ਤੇ ਬਾਜੀ ਮਾਰ ਸਕਦੇ ਆ ਉਹ ਸਿਮਰਨਜੀਤ ਸਿੰਘ ਮਾਨ ਬਾਜੀ ਮਾਰ ਸਕਦੇ, ਕਿਉਂਕਿ ਵੋਟਾਂ ਪੰਜ ਥਾਂ ਤੇ ਵੰਡੀਆਂ ਗਈਆਂ।
ਜੀ। ਹੂੰ
ਜਦੋਂ ਵੋਟਾਂ ਪੰਜ ਥਾਂ ਤੇ ਵੰਡੀਆਂ ਗਈਆਂ ਧਰਮਿੰਦਰ ਜੀ, ਤਾਂ ਸਿਮਰਨਜੀਤ ਸਿੰਘ ਮਾਨ ਫਿਰ ਐਮਪੀ ਬਣ ਸਕਦੇ ਆ। ਕੋਈ ਕੋਈ ਪਤਾ ਨਹੀਂ ਤਾਂ ਇਹ ਕਿੱਧਰ ਨੂੰ ਗੇਮ ਘਿਰ ਜਾਂਦੀ ਆ।
ਹੂੰ
ਕਾਂਗਰਸ ਆਪਣੀਆਂ ਵੋਟਾਂ ਲੈ ਕੇ ਜਾਏਗੀ, ਆਮ ਆਦਮੀ ਪਾਰਟੀ ਆਪਣੀਆਂ ਵੋਟਾਂ ਲੈ ਕੇ ਜਾਏਗੀ, ਸ਼੍ਰੋਮਣੀ ਅਕਾਲੀ ਦਲ ਆਪਣੀਆਂ ਵੋਟਾਂ ਲੈ ਕੇ ਜਾਏਗਾ, ਠੀਕ ਹੈ ਨਾ ਜੀ, ਬੀਜੇਪੀ ਆਪਣੇ ਲੈ ਕੇ ਜਾਏਗੀ। ਤੇ ਜਿਹੜਾ ਸਿਮਰਨਜੀਤ ਸਿੰਘ ਮਾਨ ਦੀ ਵੋਟ ਹੈਗੀ ਆ ਉੱਥੇ, ਕਾਫੀ ਵੋਟ ਹੈਗੀ ਆ, ਇਸ ਕਰਕੇ ਸਿਮਰਨਜੀਤ ਸਿੰਘ ਮਾਨ ਹੀ ਬਾਜੀ ਮਾਰ ਸਕਦੇ ਆ।
ਹੂੰ
ਮੁੱਦਾ ਕੀ ਆ ਸਾਡਾ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ? ਕੋਈ ਇਹ ਨਹੀਂ ਲੱਗ ਰਿਹਾ ਕਿ ਮੁੱਦਾ ਸ਼੍ਰੋਮਣੀ ਅਕਾਲੀ ਦਲ ਦਾ ਕੀ ਆ।
ਹੂੰ
Punjab ਬਚਾਓ ਯਾਤਰਾ ਕੱਢੀ, ਉਹਦੇ ਵਿੱਚ ਕੋਈ ਮੁੱਦਾ ਨਹੀਂ ਉਭਾਰ ਸਕੇ ਸ਼੍ਰੋਮਣੀ ਅਕਾਲੀ ਦਲ ਵਾਲੇ। Punjab ਬਚਾਓ ਯਾਤਰਾ ਕੱਢੀ ਆ ਸ਼੍ਰੋਮਣੀ ਅਕਾਲੀ ਦਲ ਨੇ, ਉਹਦੇ ਵਿੱਚ ਕੋਈ ਮੁੱਦਾ ਉਭਾਰ ਸਕੇ ਨੇ ਸੁਖਬੀਰ ਸਿੰਘ ਬਾਦਲ? ਕੋਈ ਮੁੱਦਾ ਨਹੀਂ ਉਭਾਰਨ 'ਚ ਕਾਮਯਾਬ ਹੋਏ।
ਹੂੰ
ਉਹੀ ਗਾਲਾਂ ਨੇ ਬਸ, Punjab ਸਰਕਾਰ ਠੀਕ ਨਹੀਂ ਜੀ, ਲੁੱਟ ਕੇ ਖਾ ਗਏ ਜੀ, ਆਹ ਇਹ ਕੋਈ ਮੁੱਦੇ ਨਹੀਂ ਹੈਗੇ। ਮੁੱਦਾ ਜਿਵੇਂ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਸੀਗਾ, ਉਹਨਾਂ ਨੇ ਲਿਆ ਸੀਗਾ ਸੰਗਰੂਰ ਚੋਣ ਦੇ ਜਿਮਨੀ ਚੋਣ ਦੇ ਵਿੱਚ, ਕੋਈ ਲੋਕਾਂ ਨੇ ਉਹਨੂੰ ਬਾਂਹ ਨਹੀਂ ਫੜਾਈ।
ਹੂੰ
ਬੰਦੀ ਸਿੰਘਾਂ ਦਾ ਮੁੱਦਾ ਕੋਈ ਵੱਡਾ ਬਣ ਕੇ ਨਹੀਂ ਉੱਭਰਿਆ ਉਹਨਾਂ ਦਾ, ਉਹ ਲੋਕਾਂ ਨੇ ਮਤਲਬ ਕਿ ਚੰਗਾ ਨਹੀਂ ਸਮਝਿਆ ਉਹਨੂੰ, ਮਤਲਬ ਕਿ ਉਹ ਅਸੈਪਟ ਨਹੀਂ ਕੀਤਾ। ਕੋਈ Punjab ਦੇ ਪਾਣੀ ਦਾ ਮੁੱਦਾ ਉਭਾਰ ਦਿੰਦੇ, Punjab ਦੀ Punjabi ਬੋਲੀ ਬੋਲੀ ਦਾ ਮੁੱਦਾ ਉਭਾਰ ਦਿੰਦੇ, ਚੰਡੀਗੜ੍ਹ ਦਾ ਮੁੱਦਾ ਉਭਾਰ ਦਿੰਦੇ, ਹੋਰ ਕਈ ਸਾਰੇ ਮੁੱਦੇ ਨੇ Punjab ਦੇ ਵਿੱਚ, ਪੰਥਕ ਰਵਾਇਤਾਂ ਦਾ ਮੁੱਦਾ ਉਭਾਰ ਦਿੰਦੇ। ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਮੁੱਦਾ ਉਭਾਰਨ ਚ ਕਾਮਯਾਬ ਨਹੀਂ ਹੋਇਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।